ਲਓ ਜੀ ਭਰਾਵੋ, ਮਾਝੇ ਦੀ ਧਰਤੀ ਤੇ ਨਾ ਬਾਈ ਇੱਕ ਅਜਿਹਾ ਸਟਾਲੀਅਨ ਆ ਚੁੱਕਿਆ ਭਰਾਵੋ, ਮਾਰਵਾੜੀ ਸਟਾਲੀਅਨ ਗੁਰਸ਼ਾਨ, ਜਿਹੜਾ ਕਿ ਸੀਰਤ ਸਟੱਡ ਫਾਰਮ ਤੇ ਹੈ। ਆਪਾਂ ਕਹੀਏ ਭਰਾਵੋ ਵੀ ਇਹ ਇਹੋ ਜਿਹੇ ਬੱਚੇ ਪੈਦਾ ਕਰਦਾ। ਇਹਦੀ ਆਪਾਂ ਵੀਡੀਓ ਕਰੀ ਸੀ ਭਰਾਵੋ ਅੰਮ੍ਰਿਤਸਰ ਬੱਲਾ ਵੇਰਕਾ ਵਿਸਾਖੀ ਵਾਲੀ ਮੰਡੀ ਤੇ, ਤੇ ਵੀਡੀਓ ਨੇ ਬਾਈ ਤਰਸੱਲੀ ਮਚਾਤੀ ਤੀ। ਇਹ ਘੋੜੇ ਦਾ ਨਾ ਬਾਈ, ਯਾਨੀ ਕਿ ਕਹਿ ਲਈਏ ਗੁਰਸ਼ਾਨ ਦਾ, ਅਲੀਸ਼ਾਨ ਦਾ ਬਾਈ ਇਹ ਪੁੱਤਰ ਆ ਡਾਇਰੈਕਟ। ਤੇ ਪਿਓ ਵਾਲੇ ਪਾਸਿਓਂ ਤੁਹਾਨੂੰ ਪਤਾ ਕਾਲਾ ਕਾਂਟਾ ਵੀ ਅਲੀਸ਼ਾਨ ਦਾ, ਤੇ ਇਹ ਵੀ ਡਾਇਰੈਕਟ ਅਲੀਸ਼ਾਨ ਦਾ ਗਾ। ਤੇ ਮੰਨ ਲਓ ਪਿਓ ਵਾਲੇ ਪਾਸਿਓਂ ਕਾਲੇ ਕਾਂਟੇ ਦੇ ਭਾਈਆਂ ਵਾਲੀ ਲਾਈਨ ਚੋਂ ਹੀ ਲਾ ਲਓ ਤੁਸੀਂ ਬਾਈ, ਤੇ ਮਾਂ ਵਾਲੇ ਪਾਸਿਓਂ ਬਾਈ ਜਿਹੜੀ ਫੂਲਮਾਲ ਲਾਈਨ ਆ ਬਾਈ, ਉਹਦੇ ਵਿੱਚੋਂ ਆ ਭਰਾਵੋ। ਦੇਖ ਲਓ, ਇਹ ਬਰੀਡ ਹੋਇਆ ਤੀ ਰੋਹਤਗੜ੍ਹ ਫਾਰਮ ਤੇ। ਤੇ ਇਹਦਾ ਜਿਹੜਾ ਭਰਾਵੋ ਹਾਈਟ ਹੈ, ਕੱਦ ਹੈ, ਉਹ 63 ਤੋਂ ਪਲੱਸ ਹੈ। ਪਰ ਜਿਹੜਾ ਇਹਦਾ ਮਾਲਕ ਆ ਨਾ ਵੀਰ ਭਲਵਾਨ, ਸੀਰਤ ਸਟੱਡ ਫਾਰਮ ਦਾ ਓਨਰ ਬਾਈ ਪਹਿਲਵਾਨ, ਤੇ ਉਹ ਬਾਈ ਕਹਿੰਦਾ ਬਾਈ ਆਪਾਂ ਸੁੱਖੀ 63 ਇੰਚੀ ਕਹਿਣਾ, 63 ਪਲੱਸ ਵੀ ਨਹੀਂ ਕਹਿਣਾ। ਤੇ ਭਰਾਵੋ ਇਹਦਾ ਇਹੋ ਜਿਹਾ ਰਿਜ਼ਲਟ ਆ। ਜਾਨਵਰ ਦੇਖੋ ਤੁਸੀਂ ਕਿੰਨਾ ਸੋਹਣਾ। ਮਾਝੇ ਵਾਲੇ ਵੀਰਾਂ ਨੇ ਬਾਈ ਸਿਰਾ ਕਰਤਾ। ਵੀਰ ਕਹਿੰਦਾ ਸੁੱਖੀ ਬਾਈ ਚਾਹੇ ਇਹ ਆਇਆ ਮਾਝੇ ਦੀ ਧਰਤੀ ਤੇ ਆ, ਕਿਉਂਕਿ ਮਾਝਾ ਪਹਿਲਾਂ ਤੋਂ ਭਰਾਵਾ ਘੋੜਿਆਂ ਵਾਲੀ ਲਾਈਨ ਦੇ ਵਿੱਚ ਸਿਰਾ ਕਰਦਾ ਆਇਆ, ਤੇ ਮਹਿੰਗੇ ਤੋਂ ਮਹਿੰਗੇ ਤੇ ਚੰਗੇ ਤੋਂ ਚੰਗੇ ਜਾਨਵਰ ਨਾ ਮਾਝੇ ਵਾਲਿਆਂ ਦੇ ਬਾਈ ਕਿੱਲੇ ਤੇ ਖੜ੍ਹੇ ਨੇ। ਇਸੇ ਤਰ੍ਹਾਂ ਭਰਾਵੋ ਸੀਰਤ ਸਟੱਡ ਫਾਰਮ ਤੇ ਇਹ ਜਿਹੜਾ ਸਟਾਲੀਅਨ ਗੁਰਸ਼ਾਨ ਖੜ੍ਹਾ। ਸਭ ਤੋਂ ਵੱਡੀ ਗੱਲ ਸਟਾਲੀਅਨ ਦੀ ਖਾਸੀਅਤ ਭਰਾਵੋ ਕੀ ਹੈ, ਕਿਹੋ ਜਿਹੀ ਮਰਜ਼ੀ ਘੋੜੀ ਤੇ ਆਪਾਂ ਇਹਨੂੰ ਭਰਾ ਲਈਏ, ਚੰਬੀ ਹੋਵੇ, ਇਹ ਪੰਜ ਕਲਿਆਣੀ ਹੋਵੇ, ਚਾਹੇ ਜੋ ਵੀ ਮਰਜ਼ੀ ਹੋਵੇ, ਇਹਨੇ ਰਿਜ਼ਲਟ ਆ ਜਿਹੜਾ ਸਾਰਾ ਹੀ ਆਪਦੇ ਤੇ ਲੈ ਕੇ ਜਾਣਾ। ਤੁਸੀਂ ਬੱਚਿਆਂ ਦੇ ਰਿਜ਼ਲਟ ਵੀ ਦੇਖ ਸਕਦੇ ਹੋ, ਵਿੱਚ ਵਿੱਚ ਫੋਟੋ ਆਈ ਜਾਂਦੀਆਂ ਨੇ। ਅੱਗੇ ਜਾ ਕੇ ਜਮਾਂ ਤੁਹਾਨੂੰ ਭਰਾਵੋ ਇਸ ਦਾ ਰਿਜ਼ਲਟ ਦਿਖੂਗਾ। ਤੇ ਜਿਹੜੀ ਫੀਸ ਆ ਬਾਈ, ਜਮਾਂ ਨਾਰਮਲ ਜਿਹੀ ਫੀਸ ਰੱਖੀ ਆ, ਸਿਰਫ 31,000 ਰੁਪਈਆ। ਪਰ ਜੇਕਰ ਕੋਈ ਵੀਰ ਲੋੜਵੰਦ ਭੈਣ ਭਰਾ ਆਉਂਦੇ ਆ ਨਾ ਬਾਈ, ਜਿਹੜੇ ਬੰਦੇ ਕਹਿਣ ਵੀ ਬਾਈ ਅਸੀਂ ਗੁਰਸ਼ਾਨ ਤੋਂ ਘੋੜੀ ਭਰਾਉਣੀ ਹੈ, ਪਰ ਸਾਡੇ ਕੋਲੇ ਫੀਸ ਦੇ ਵਿੱਚ ਇੰਨੀ ਕੁ ਰਿਆਇਤ ਕਰ ਲਓ, ਤਾਂ ਭਰਾਵੋ ਪਹਿਲਵਾਨ ਵੀਰ ਨਾ ਬਾਈ ਦਿਲ ਦਰਿਆ ਬੰਦਾ ਤੇ ਘੋੜਿਆਂ ਵਾਲੇ ਵੀਰਾਂ ਨੂੰ ਪਿਆਰ ਕਰਨ ਵਾਲਾ ਬੰਦਾ, ਤੇ ਬਾਈ ਇਹਨੇ ਤੁਹਾਨੂੰ ਜਮੀ ਜਵਾਬ ਨਹੀਂ ਦੇਣਾ। ਖਾਸ ਤੌਰ ਤੇ ਜੇਕਰ ਤੁਸੀਂ ਆਪਣੇ Panjaab Paidavar ਚੈਨਲ ਦਾ ਰੈਫਰੈਂਸ ਦਿਓਗੇ ਪਹਿਲਵਾਨ ਵੀਰ ਨੂੰ ਬਾਈ, ਤਾਂ ਤੁਹਾਨੂੰ ਭਰਾਵੋ ਹੋਰ ਵੀ ਜਿਹੜੀ ਰਿਆਇਤ ਮਿਲਣੀ ਆ। ਇਹ ਇਸ ਟਾਈਮ ਖੜ੍ਹਾ ਕਿੱਥੇ ਆ ਮਾਝੇ ਦੇ ਵਿੱਚ? ਪਿੰਡ ਰੋੜਾਂ ਵਾਲਾ ਖੁਰਦ, ਅਟਾਰੀ, ਅੰਮ੍ਰਿਤਸਰ ਭਰਾਵੋ।
ਬਾਕੀ ਉੱਪਰ ਦੋ ਨੰਬਰ ਦਿੱਤੇ ਵੇ ਆ, ਪਹਿਲਵਾਨ ਵੀਰ ਦਾ 85678 47777 ਤੇ ਬਾਬਾ ਸ਼ੇਰਾ ਵੀਰ ਦਾ ਨੰਬਰ ਦਿੱਤਾ ਵਿਆ 87270 61787। ਮੈਂ ਕਹਿਣਾ ਭਰਾਵੋ, ਚੰਗਾ ਜਾਨਵਰ ਆਇਆ ਆਪਣੇ ਪੰਜਾਬ ਦੀ ਧਰਤੀ ਤੇ, ਇਹ ਤੋਂ ਮੌਕਾ ਨਾ ਖੰਝਾ ਲਿਓ ਕੋਈ। ਚੰਗੇ ਬੱਚੇ ਪੈਦਾ ਕਰਦਾ ਤੇ ਇਹਦੇ ਪੈਦਾ ਕੀਤੇ ਹੋਏ ਬੱਚੇ ਬਾਈ ਫਿਰ ਲੱਖਾਂ 'ਚ ਹੀ ਵਿਕਦੇ ਆ। ਜਿਵੇਂ ਇਸ ਵਾਰ ਵਿਸਾਖੀ ਵਾਲੀ ਮੰਡੀ ਤੇ ਬੱਲੇ ਵੇਰਕੇ ਤੇ ਨਾ ਬਾਈ ਇਹਦਾ ਰੇਟ ਭਰਾਵੋ 1.5 ਕਰੋੜ ਤੱਕ ਲੱਗ ਗਿਆ ਸੀ ਤੇ ਵੀਡੀਓ ਵੀ ਉਹ ਬਹੁਤ ਜ਼ਿਆਦਾ ਵਾਇਰਲ ਹੋਈ ਤੀ। ਤੇ ਵੀਰ ਆਪ ਇਹ ਖੁਦ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ ਤੇ ਇਹਦੀ ਬੇਟੀ ਦੀ ਪਸੰਦ ਤੀ ਤੇ ਇਹਦੀ ਬੇਟੀ ਇਹਨੂੰ ਆਪਦਾ ਵੱਡਾ ਭਾਈ ਮੰਨਦੀ ਆ ਤੇ ਜਿਹੜਾ ਆਪਦੇ ਨਾਲ ਦਾ ਦੂਜਾ ਵੱਡਾ ਵੀਰ ਆ ਉਹਦਾ, ਉਹਨੂੰ ਦੂਜਾ ਵੀਰ ਆ ਉਹਨੂੰ ਆਪਦਾ ਛੋਟਾ ਵੀਰ ਮੰਨਦੀ ਆ ਤੇ ਆਪਦੇ ਡੈਡੀ ਦੇ ਕੋਲੇ ਖੜੀ ਰੋਣ ਲੱਗ ਗਈ ਜਦੋਂ ਵੀਡੀਓ ਬਣਾਉਂਦੇ ਸਮੇਂ ਬੰਦਿਆਂ ਨੇ ਸੌਦਾ ਸ਼ੁਰੂ ਕਰਤਾ ਭਰਾਵੋ। ਕਹਿੰਦੀ ਵੀ ਡੈਡੀ ਮੈਂ ਨਹੀਂ ਉਹ ਕਰਨਾ, ਤੇ ਉਹਨੂੰ ਦੇਖ ਕੇ ਭਲਵਾਨ ਵੀਰ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਸੋ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਵੀਡੀਓ ਸ਼ੇਅਰ ਕਰਕੇ, ਕਮੈਂਟ ਕਰਕੇ ਘੋੜੀ ਭਰਾਉਣ ਜਾਣਗੇ ਨਾ ਤੇ ਆਪਣੇ Panjaab Paidavar ਚੈਨਲ ਦਾ ਰੈਫਰੈਂਸ ਦੇਣਗੇ ਪਹਿਲਵਾਨ ਵੀਰ ਨੂੰ ਭਰਾਵੋ, ਉਹਨਾਂ ਨੂੰ ਹੋਰ ਵੀ ਖਾਸੀ ਰਿਆਇਤ ਮਿਲੂਗੀ। ਆਲੀਸ਼ਾਨ ਦਾ ਡਾਇਰੈਕਟ ਬੱਚਾ ਤੇ ਪਿਓ ਵਾਲੇ ਪਾਸਿਓਂ ਕਾਲੇ ਕਾਂਟੇ ਦਾ ਭਾਈ ਹੈ ਜੇ ਆਪਾਂ ਕਹੀਏ, ਤੇ ਮਾਂ ਵਾਲੇ ਪਾਸਿਓਂ ਬਾਈ ਫੂਲ ਮਾਲਾ ਲਾਈਨ ਆ, ਮਾਝੇ ਦੇ ਵਿੱਚ ਆ ਪਹਿਲਵਾਨ ਵੀਰ। ਲਓ ਜੀ ਭਰਾਵੋ, ਮਾਝੇ ਦੀ ਧਰਤੀ ਤੇ ਨਾ ਬਾਈ ਇੱਕ ਅਜਿਹਾ ਸਟਾਲੀਅਨ ਆ ਚੁੱਕਿਆ ਭਰਾਵੋ, ਮਾਰਵਾੜੀ ਸਟਾਲੀਅਨ ਗੁਰਸ਼ਾਨ, ਜਿਹੜਾ ਕਿ ਸੀਰਤ ਸਟੱਡ ਫਾਰਮ ਤੇ ਹੈ। ਆਪਾਂ ਕਹੀਏ ਭਰਾਵੋ ਵੀ ਇਹ ਇਹੋ ਜਿਹੇ ਬੱਚੇ ਪੈਦਾ ਕਰਦਾ। ਇਹਦੀ ਆਪਾਂ ਵੀਡੀਓ ਕਰੀ ਸੀ ਭਰਾਵੋ ਅੰਮ੍ਰਿਤਸਰ ਬੱਲਾ ਵੇਰਕਾ ਵਿਸਾਖੀ ਵਾਲੀ ਮੰਡੀ ਤੇ, ਤੇ ਵੀਡੀਓ ਨੇ ਬਾਈ ਤਰਸੱਲੀ ਮਚਾਤੀ ਤੀ। ਇਹ ਘੋੜੇ ਦਾ ਨਾ ਬਾਈ, ਯਾਨੀ ਕਿ ਕਹਿ ਲਈਏ ਗੁਰਸ਼ਾਨ ਦਾ, ਅਲੀਸ਼ਾਨ ਦਾ ਬਾਈ ਇਹ ਪੁੱਤਰ ਆ ਡਾਇਰੈਕਟ। ਤੇ ਪਿਓ ਵਾਲੇ ਪਾਸਿਓਂ ਤੁਹਾਨੂੰ ਪਤਾ ਕਾਲਾ ਕਾਂਟਾ ਵੀ ਅਲੀਸ਼ਾਨ ਦਾ ਤੇ ਇਹ ਵੀ ਡਾਇਰੈਕਟ ਅਲੀਸ਼ਾਨ ਦਾ ਗਾ। ਤੇ ਮੰਨ ਲਓ ਪਿਓ ਵਾਲੇ ਪਾਸਿਓਂ ਕਾਲੇ ਕਾਂਟੇ ਦੇ ਭਾਈਆਂ ਵਾਲੀ ਲਾਈਨ ਚੋਂ ਹੀ ਲਾ ਲਓ ਤੁਸੀਂ ਬਾਈ, ਤੇ ਮਾਂ ਵਾਲੇ ਪਾਸਿਓਂ ਬਾਈ ਜਿਹੜੀ ਫੂਲ ਮਾਲ ਲਾਈਨ ਆ ਬਾਈ ਉਹਦੇ ਵਿੱਚੋਂ ਆ ਭਰਾਵੋ। ਦੇਖ ਲਓ, ਇਹ ਬਰੀਡ ਹੋਇਆ ਤੀ ਰੋਹਤਗੜ੍ਹ ਫਾਰਮ ਤੇ, ਤੇ ਇਹਦਾ ਜਿਹੜਾ ਭਰਾਵੋ ਹਾਈਟ ਹੈ, ਕੱਦ ਹੈ, ਉਹ 63 ਤੋਂ ਪਲੱਸ ਹੈ। ਪਰ ਜਿਹੜਾ ਇਹਦਾ ਮਾਲਕ ਆ ਨਾ ਵੀਰ ਭਲਵਾਨ, ਸੀਰਤ ਸਟੱਡ ਫਾਰਮ ਦਾ ਓਨਰ ਬਾਈ ਪਹਿਲਵਾਨ, ਤੇ ਉਹ ਬਾਈ ਕਹਿੰਦਾ ਬਾਈ ਆਪਾਂ ਸੁੱਖੀ 63 ਇੰਚੀ ਕਹਿਣਾ, 63 ਪਲੱਸ ਵੀ ਨਹੀਂ ਕਹਿਣਾ। ਤੇ ਭਰਾਵੋ ਇਹਦਾ ਇਹੋ ਜਿਹਾ ਰਿਜ਼ਲਟ ਆ। ਜਾਨਵਰ ਦੇਖੋ ਤੁਸੀਂ ਕਿੰਨਾ ਸੋਹਣਾ। ਮਾਝੇ ਵਾਲੇ ਵੀਰਾਂ ਨੇ ਬਾਈ ਸਿਰਾ ਕਰਤਾ। ਵੀਰ ਕਹਿੰਦਾ ਸੁੱਖੀ ਬਾਈ ਚਾਹੇ ਇਹ ਆਇਆ ਮਾਝੇ ਦੀ ਧਰਤੀ ਤੇ ਆ, ਕਿਉਂਕਿ ਮਾਝਾ ਪਹਿਲਾਂ ਤੋਂ ਭਰਾਵਾ ਘੋੜਿਆਂ ਵਾਲੀ ਲਾਈਨ ਦੇ ਵਿੱਚ ਸਿਰਾ ਕਰਦਾ ਆਇਆ ਤੇ ਮਹਿੰਗੇ ਤੋਂ ਮਹਿੰਗੇ ਤੇ ਚੰਗੇ ਤੋਂ ਚੰਗੇ ਜਾਨਵਰ ਨਾ ਮਾਝੇ ਵਾਲਿਆਂ ਦੇ ਬਾਈ ਕਿੱਲੇ ਤੇ ਖੜੇ ਨੇ। ਇਸੇ ਤਰ੍ਹਾਂ ਭਰਾਵੋ ਸੀਰਤ ਸਟੱਡ ਫਾਰਮ ਤੇ ਇਹ ਜਿਹੜਾ ਸਟਾਲੀਅਨ ਗੁਰਸ਼ਾਨ ਖੜਾ। ਸਭ ਤੋਂ ਵੱਡੀ ਗੱਲ ਸਟਾਲੀਅਨ ਦੀ ਖਾਸੀਅਤ ਭਰਾਵੋ ਕੀ ਹੈ, ਕਿਹੋ ਜੀ ਮਰਜ਼ੀ ਘੋੜੀ ਤੇ ਆਪਾਂ ਇਹਨੂੰ ਭਰਾ ਲਈਏ, ਚੰਬੀ ਹੋਵੇ ਚਾਹੇ ਪੰਜ ਕਲਿਆਣੀ ਹੋਵੇ, ਚਾਹੇ ਜੋ ਵੀ ਮਰਜ਼ੀ ਹੋਵੇ, ਇਹਨੇ ਰਿਜ਼ਲਟ ਆ ਜਿਹੜਾ ਸਾਰਾ ਹੀ ਆਪਦੇ ਤੇ ਲੈ ਕੇ ਜਾਣਾ। ਤੁਸੀਂ ਬੱਚਿਆਂ ਦੇ ਰਿਜ਼ਲਟ ਵੀ ਦੇਖ ਸਕਦੇ ਹੋ, ਵਿੱਚ ਵਿੱਚ ਫੋਟੋ ਆਈ ਜਾਂਦੀਆਂ ਨੇ। ਅੱਗੇ ਜਾ ਕੇ ਜਮਾਂ ਤੁਹਾਨੂੰ ਭਰਾਵੋ ਇਸ ਦਾ ਰਿਜ਼ਲਟ ਦਿਖੂਗਾ। ਤੇ ਜਿਹੜੀ ਫੀਸ ਆ ਬਾਈ, ਜਮਾਂ ਨਾਰਮਲ ਜੀ ਫੀਸ ਰੱਖੀ ਆ, ਸਿਰਫ 31,000 ਰੁਪਈਆ। ਪਰ ਜੇਕਰ ਕੋਈ ਵੀਰ ਲੋੜਵੰਦ ਭੈਣ ਭਰਾ ਆਉਂਦੇ ਆ ਨਾ ਬਾਈ, ਜਿਹੜੇ ਬੰਦੇ ਕਹਿਣ ਵੀ ਬਾਈ ਅਸੀਂ ਗੁਰਸ਼ਾਨ ਤੋਂ ਘੋੜੀ ਭਰਾਉਣੀ ਹੈ ਪਰ ਸਾਡੇ ਕੋਲੇ ਫੀਸ ਦੇ ਵਿੱਚ ਇੰਨੀ ਕੁ ਰਿਆਇਤ ਕਰ ਲਓ, ਤਾਂ ਭਰਾਵੋ ਪਹਿਲਵਾਨ ਵੀਰ ਨਾ ਬਾਈ ਦਿਲ ਦਰਿਆ ਬੰਦਾ ਤੇ ਘੋੜਿਆਂ ਵਾਲੇ ਵੀਰਾਂ ਨੂੰ ਪਿਆਰ ਕਰਨ ਵਾਲਾ ਬੰਦਾ, ਤੇ ਬਾਈ ਇਹਨੇ ਤੁਹਾਨੂੰ ਜਮੀ ਜਵਾਬ ਨਹੀਂ ਦੇਣਾ। ਖਾਸ ਤੌਰ ਤੇ ਜੇਕਰ ਤੁਸੀਂ ਆਪਣੇ Panjaab Paidavar channel ਦਾ ਰੈਫਰੈਂਸ ਦਿਓਗੇ ਪਹਿਲਵਾਨ ਵੀਰ ਨੂੰ ਬਾਈ, ਤਾਂ ਤੁਹਾਨੂੰ ਭਰਾਵੋ ਹੋਰ ਵੀ ਜਿਹੜੀ ਰਿਆਇਤ ਮਿਲਣੀ ਆ। ਇਹ ਇਸ ਟਾਈਮ ਖੜਾ ਕਿੱਥੇ ਆ? ਮਾਝੇ ਦੇ ਵਿੱਚ, ਪਿੰਡ ਰੋੜਾਂ ਵਾਲਾ ਖੁਰਦ, ਅਟਾਰੀ, ਅੰਮ੍ਰਿਤਸਰ ਭਰਾਵੋ। ਬਾਕੀ ਉੱਪਰ 2 ਨੰਬਰ ਦਿੱਤੇ ਵੀ ਆ ਪਹਿਲਵਾਨ ਵੀਰ ਦਾ, 85678 47777, ਤੇ ਬਾਬਾ ਸ਼ੇਰਾ ਵੀਰ ਦਾ ਨੰਬਰ ਦਿੱਤਾ ਵਿਆ 87270 61787। ਮੈਂ ਕਹਿਣਾ ਭਰਾਵੋ ਚੰਗਾ ਜਾਨਵਰ ਆਇਆ ਆਪਣੇ ਪੰਜਾਬ ਦੀ ਧਰਤੀ ਤੇ, ਇਹ ਤੋਂ ਮੌਕਾ ਨਾ ਖੰਝਾ ਲਿਓ ਕੋਈ। ਚੰਗੇ ਬੱਚੇ ਪੈਦਾ ਕਰਦਾ ਤੇ ਇਹਦੇ ਪੈਦਾ ਕੀਤੇ ਹੋਏ ਬੱਚੇ ਬਾਈ ਫਿਰ ਲੱਖਾਂ 'ਚ ਹੀ ਵਿਕਦੇ ਆ। ਜਿਵੇਂ ਇਸ ਵਾਰ ਵਿਸਾਖੀ ਵਾਲੀ ਮੰਡੀ ਤੇ ਬੱਲੇ ਵੇਰਕੇ ਤੇ ਨਾ ਬਾਈ ਇਹਦਾ ਰੇਟ ਭਰਾਵੋ 1.5 ਕਰੋੜ ਤੱਕ ਲੱਗ ਗਿਆ ਸੀ, ਤੇ ਵੀਡੀਓ ਵੀ ਉਹ ਬਹੁਤ ਜ਼ਿਆਦਾ ਵਾਇਰਲ ਹੋਈ ਤੀ। ਤੇ ਵੀਰ ਆਪ ਇਹ ਖੁਦ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ, ਤੇ ਇਹਦੀ ਬੇਟੀ ਦੀ ਪਸੰਦ ਤੀ, ਤੇ ਇਹਦੀ ਬੇਟੀ ਇਹਨੂੰ ਆਪਦਾ ਵੱਡਾ ਭਾਈ ਮੰਨਦੀ ਆ, ਤੇ ਜਿਹੜਾ ਆਪਦੇ ਨਾਲ ਦਾ ਦੂਜਾ ਵੱਡਾ ਵੀਰ ਆ ਉਹਦਾ, ਉਹਨੂੰ ਦੂਜਾ ਵੀਰ ਆ ਉਹਨੂੰ ਆਪਦਾ ਛੋਟਾ ਵੀਰ ਮੰਨਦੀ ਆ। ਤੇ ਆਪਦੇ ਡੈਡੀ ਦੇ ਕੋਲੇ ਖੜੀ ਰੋਣ ਲੱਗ ਗਈ ਜਦੋਂ ਵੀਡੀਓ ਬਣਾਉਂਦੇ ਸਮੇਂ ਬੰਦਿਆਂ ਨੇ ਸੌਦਾ ਸ਼ੁਰੂ ਕਰਤਾ ਭਰਾਵੋ। ਕਹਿੰਦੀ ਵੀ ਡੈਡੀ ਮੈਂ ਨਹੀਂ ਉਹ ਕਰਨਾ, ਤੇ ਉਹਨੂੰ ਦੇਖ ਕੇ ਭਲਵਾਨ ਵੀਰ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਸੋ ਭਰਾਵੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਵੀਡੀਓ ਸ਼ੇਅਰ ਕਰਕੇ ਕਮੈਂਟ ਕਰਕੇ ਘੋੜੀ ਭਰਾਉਣ ਜਾਣਗੇ ਨਾ, ਤੇ ਆਪਣੇ Panjaab Paidavar channel ਦਾ ਰੈਫਰੈਂਸ ਦੇਣਗੇ ਪਹਿਲਵਾਨ ਵੀਰ ਨੂੰ ਭਰਾਵੋ, ਉਹਨਾਂ ਨੂੰ ਹੋਰ ਵੀ ਖਾਸੀ ਰਿਆਇਤ ਮਿਲੂਗੀ। ਆਲੀਸ਼ਾਨ ਦਾ ਡਾਇਰੈਕਟ ਬੱਚਾ ਤੇ ਪਿਓ ਵਾਲੇ ਪਾਸਿਓਂ ਕਾਲੇ ਕਾਂਟੇ ਦਾ ਭਾਈ ਹੈ ਜੇ ਆਪਾਂ ਕਹੀਏ, ਤੇ ਮਾਂ ਵਾਲੇ ਪਾਸਿਓਂ ਬਾਈ ਫੂਲ ਮਾਲਾ ਲੈਣਾ, ਮਾਝੇ ਦੇ ਵਿੱਚ ਆ ਪਹਿਲਵਾਨ ਵੀਰ।